ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ, ਜਿਹਦੀ ਲੈਂਥ ਹੈਗੀ ਹੈ 7.5 ਮੀਟਰ। ਜਿਹੜਾ ਕੱਪੜਾ ਉਹ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ 'ਚ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਦੇ ਵਿੱਚ ਜਿਹੜੇ ਵਾਲ ਨੇ ਇਕੱਠੇ ਕਰਕੇ ਉਸ ਲੜ ਦੇ ਵਿੱਚ ਐਨ ਤੁਸੀਂ ਜਿਹੜੇ ਅੱਗੇ ਆ ਕੇ ਹਲਕੇ ਜਿਹੇ ਵਾਲ ਖੋਲ੍ਹ ਕੇ ਤੇ ਬੈਕ ਤੱਕ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਲੈਣਾ ਹੈ। ਖੋਲ੍ਹਣ ਤੋਂ ਬਾਅਦ ਇਸ ਲੜ ਦੇ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਸਾਰੇ ਜਿਹੜੇ ਇਸ ਲੜ ਦੇ ਜਿਹੜੇ ਵਲ ਨੇ ਤੁਸੀਂ ਨੇ ਇਕੱਠੇ ਕਰਕੇ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ ਹਲਕਾ ਜਿਹਾ। ਹਲਕਾ ਜਿਹਾ ਫੋਲਡ ਕਰਨ ਤੋਂ ਬਾਅਦ ਅੱਗੇ ਆ ਕੇ ਜਿਹੜੇ ਤੁਸੀਂ ਨੇ ਉਸਦੇ ਪੇਜ ਨੇ ਜਿਹੜੇ ਥੋੜ੍ਹੇ ਜਿਹੇ ਵਧਾ ਲੈਣੇ ਹਨ, ਵਲ ਜਿਹੜੇ ਵਧਾ ਲੈਣੇ ਹਨ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਸਾਰੇ ਜਿਹੜੇ ਪ੍ਰੋਪਰ ਜਿਹੜੇ ਤੁਸੀਂ ਨੇ ਵਲ ਪਾ ਲੈਣੇ ਹਨ। ਬੈਕ ਤੱਕ ਤੁਸੀਂ ਨੇ ਵਲ ਪਾ ਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਲੜ ਨੂੰ ਜਿਹੜਾ ਤੁਸੀਂ ਨੇ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਲੜ ਦੇ ਵੀ ਜਿਹੜਾ ਉਂਗਲਾਂ ਦੀ ਮਦਦ, ਅੰਗੂਠੇ ਦੀ ਮਦਦ ਨਾਲ ਤੁਸੀਂ ਜਿਹੜੇ ਵਲ ਨੇ ਉਹ ਇਕੱਠੇ ਕਰਕੇ ਉਸ ਨੂੰ ਲੜ ਨੂੰ ਜਿਹੜਾ ਹਲਕਾ ਜਿਹਾ ਜਿਹੜਾ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਹਲਕਾ ਜਿਹਾ ਫੋਲਡ ਕਰਨ ਤੋਂ ਬਾਅਦ ਉੱਤੋਂ ਜਿਹੜਾ ਤੁਸੀਂ ਉਸ ਲੜ ਨੂੰ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਤੁਸੀਂ ਪਾ ਲੈਣੇ ਹਨ। ਸਾਰੇ ਲੜ ਦੇ ਵਿੱਚ ਐਨ ਤੁਸੀਂ ਜਿਹੜੇ ਪ੍ਰੋਪਰ ਜਿਹੜੇ ਵਲ ਪਾ ਕੇ ਇਸ ਲੜ ਦੇ ਵਿੱਚ ਐਨ ਬੈਕ ਤੱਕ ਇਸ ਲੜ ਨੂੰ ਜਿਹੜਾ ਲਗਾਉਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇਕਰ ਤੁਹਾਡੇ ਲੜ ਵੀ ਨੋਕ ਦੇ ਕੋਲੋਂ ਢਿੱਲੇ ਹੋ ਜਾਂਦੇ ਹਨ, ਜੇਕਰ ਤੁਹਾਡੇ ਵਲ ਢਿੱਲੇ ਰਹਿ ਜਾਂਦੇ ਹਨ, ਤੁਸੀਂ ਉਸ ਦੇ ਵਿੱਚ ਜਿਹੜਾ ਤੁਸੀਂ ਬਾਦ ਦੀ ਮਦਦ ਨਾਲ ਜਾਂ ਫਿਰ ਪੱਗ ਪੈਨ ਦੀ ਮਦਦ ਨਾਲ ਤੁਸੀਂ ਜਿਹੜਾ ਵਲ ਨੇ ਤੁਸੀਂ ਟਾਈਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜੀ ਤੁਹਾਡੀ ਸ਼ੇਪ ਆ ਜਿਹੜੀ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦੇ ਜਿਹੜੇ ਤੁਸੀਂ ਅੰਗੂਠੇ ਦੀ ਮਦਦ ਨਾਲ ਜਿਹੜਾ ਲੜ ਨੂੰ ਇਕੱਠਾ ਕਰਕੇ ਉਸ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਲਗਾਉਣਾ ਹੈ।
ਚੰਗੀ ਤਰ੍ਹਾਂ ਸਾਰੇ ਲੜ ਦੇ ਵਿੱਚ ਐਨ ਤੁਸੀਂ ਜਿਹੜੇ ਬੈਕ ਤੱਕ ਤੁਸੀਂ ਜਿਹੜੇ ਪ੍ਰੋਪਰ ਨੇ ਵਲ ਨੇ ਉਹ ਪਾ ਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦੇ ਵੀ ਜਿਹੜਾ ਤੁਸੀਂ ਅੰਗੂਠੇ ਦੀ ਮਦਦ ਨਾਲ ਜਿਹੜੇ ਵਲ ਇਕੱਠੇ ਕਰਕੇ ਇਸ ਲੜ ਨੂੰ ਜਿਹੜਾ ਹਲਕਾ ਜਿਹਾ ਫੋਲਡ ਕਰਕੇ ਇਸ ਲੜ ਦੇ ਵਿੱਚ ਵੀ ਐਨ ਤੁਸੀਂ ਚੰਗੀ ਤਰ੍ਹਾਂ ਵਲ ਪਾ ਕੇ ਜਿਹੜਾ ਇਸ ਲੜ ਨੂੰ ਲਗਾ ਦੇਣਾ ਹੈ। ਇਸ ਲੜ ਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜਾ ਤੁਸੀਂ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਇਸ ਲੜ ਨੂੰ ਜਿਹੜਾ ਤੁਸੀਂ ਨੇ ਪੂਰੀ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਬੈਕ ਤੱਕ ਜਿਹੜਾ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਇਸ ਲੜ ਦੇ ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਤੁਸੀਂ ਨੇ ਜਿਹੜਾ ਅੰਗੂਠੇ ਦੀ ਮਦਦ ਨਾਲ ਜਿਹੜਾ ਫੋਲਡ ਕਰ ਦੇਣਾ ਹੈ, ਫੋਲਡ ਕਰਨਾ ਹੈ। ਚੰਗੀ ਤਰ੍ਹਾਂ ਤੁਹਾਡਾ ਲੜ ਤੁਸੀਂ ਜਿਹੜਾ ਸੈੱਟ ਕਰਨਾ ਹੈ। ਸੈੱਟ ਕਰਕੇ ਫਿਰ ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਵੀਰਾਂ ਨੇ ਸਾਡੇ YouTube channel ਤੇ Facebook page ਨੂੰ ਫੋਲੋ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਇਸ ਲੜ ਨੂੰ ਚੰਗੀ ਤਰ੍ਹਾਂ ਤੁਸੀਂ ਨੇ ਹਲਕਾ ਇਸ ਲੜ ਨੂੰ ਜਿਹੜਾ ਖੋਲ੍ਹ ਕੇ ਇਸ ਲੜ ਨੂੰ ਜਿਹੜਾ ਇੱਕ ਵਾਰ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇੱਕ ਵਾਰ ਇਸ ਲੜ ਨੂੰ ਫੇਰ ਇੱਕ ਵਾਰ ਡਬਲ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਇੱਕ ਵਾਰ ਉੱਤੋਂ ਜਿਹੜਾ ਹਲਕਾ ਜਿਹਾ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਤੁਸੀਂ ਜਿਹੜਾ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਤੁਸੀਂ ਇੱਕ ਵਾਰ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਐਨ ਤੁਸੀਂ ਜਿਹੜਾ ਪ੍ਰੋਪਰ ਜਿਹੜਾ ਸਾਫ਼ ਕਰਕੇ ਲਗਾਉਣਾ ਹੈ। ਤੁਸੀਂ ਇਸ ਲੜ ਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਸਾਫ਼ ਕਰਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਪੱਗ ਪੈਨ ਦੀ ਮਦਦ ਨਾਲ ਜਿਹੜਾ ਤੁਸੀਂ ਇਸ ਲੜ ਦੇ ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਤੁਸੀਂ ਨੇ ਪਾ ਲੈਣੇ ਹਨ। ਸਾਰੇ ਜਿਹੜੇ ਤੁਸੀਂ ਜਿਹੜਾ ਪੱਗ ਪੈਨ ਲਗਾਉਣਾ ਹੈ ਕਲਗੀ ਲੜ ਦੇ ਲਈ, ਉਹ ਤੁਸੀਂ ਨੇ ਪੱਗ ਪੈਨ ਨੂੰ ਜਿਹੜਾ ਨੱਕ ਦੀ ਸੇਧ ਦੇ ਵਿੱਚ ਲਗਾਉਣਾ ਹੈ। ਨੱਕ ਦੀ ਸੇਧ 'ਚ ਲਗਾ ਕੇ ਉਸ ਪੱਗ ਪੈਨ ਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਹਲਕਾ ਜਿਹਾ ਤੁਸੀਂ ਉਸ ਲੜ ਨੂੰ ਜਿਹੜਾ ਪੱਗ ਪੈਨ ਨੂੰ ਜਿਹੜਾ ਬਾਹਰ ਰੱਖਣਾ ਹੈ। ਚੰਗੀ ਤਰ੍ਹਾਂ ਤੁਸੀਂ ਜਿਹੜੇ ਪੱਗ ਪੈਨ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਤੁਸੀਂ ਜਿਹੜੇ ਬੈਕ ਤੱਕ ਪੱਗ ਪੈਨ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਪਾਉਣੇ ਹਨ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਸਾਡੇ YouTube channel ਤੇ Facebook page ਨੂੰ ਫੋਲੋ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਤੁਸੀਂ ਉਤਲੇ ਪੇਚਾਂ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਆ ਫੇਰ ਲੈਣਾ ਹੈ। ਜਿਹੜਾ ਉਤਲੇ ਪੇਚਾਂ ਦਾ ਜਿਹੜਾ ਤੁਸੀਂ ਫਾਸਲਾ ਉਹ ਤੁਸੀਂ ਇੱਕੋ ਜਿਹਾ ਰੱਖਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸ ਲੜ ਨੂੰ ਜਿਹੜਾ ਪੂਣੀ ਨੂੰ ਖੋਲ੍ਹ ਕੇ ਇੱਕ ਪੱਲਾ ਉੱਤੇ ਰੱਖ ਕੇ ਤੇ ਇੱਕ ਪੱਲਾ ਥੱਲੇ ਨੂੰ ਫੋਲਡ ਕਰਕੇ ਉਸ ਲੜ ਦੇ ਵਿੱਚ ਜਿਹੜੇ ਤੁਸੀਂ ਵਲ ਨੇ ਉਹ ਪਾ ਲੈਣੇ ਹਨ। ਉਸ ਲੜ ਦੇ ਵਿੱਚ ਜਿਹੜਾ ਤੁਸੀਂ ਕਲਗੀ ਲੜ ਲਗਾਉਣਾ ਹੈ, ਪੱਗ ਪੈਨ ਲਗਾ ਕੇ ਉਸ ਨੂੰ ਜਿਹੜਾ ਦੱਬ ਕੇ ਹਲਕਾ ਜਿਹੜਾ ਪੱਗ ਪੈਨ ਤੁਸੀਂ ਬਾਹਰ ਰੱਖ ਲੈਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਤੁਸੀਂ ਵਲ ਪਾ ਲੈਣੇ ਹਨ। ਜਿਹੜੇ ਤੁਹਾਡੇ ਉੱਤੇ ਵਲ ਪੈਂਦੇ ਹੋਣਗੇ, ਤੁਸੀਂ ਉਸ ਨੂੰ ਜਿਹੜਾ ਬਾਜ ਦੀ ਮਦਦ ਨਾਲ ਜਿਹੜਾ ਤੁਸੀਂ ਨੇ ਕੱਢ ਲੈਣੇ ਹਨ। ਕਲਗੀ ਲੜ ਨੂੰ ਜਿਹੜਾ ਪੱਗ ਪੈਨ ਦੇ ਥੱਲੇ ਜੀ ਲਿਆ ਕੇ ਉਸ ਨੂੰ ਜਿਹੜਾ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਉਸ ਲੜ ਨੂੰ ਜਿਹੜਾ ਸੱਜੇ ਪਾਸੇ ਵੱਲ ਘੁਮਾ ਕੇ ਤੁਸੀਂ ਉਸ ਲੜ ਨੂੰ ਜਿਹੜਾ ਹਲਕਾ ਜਿਹੜਾ ਖੋਲ੍ਹ ਕੇ ਲਗਾਉਣਾ ਹੈ। ਉਹਨੂੰ ਸੱਜੇ ਪਾਸੇ ਵੱਲ ਘੁਮਾ ਕੇ ਜਿਹੜਾ ਉਸ ਲੜ ਨੂੰ ਹਲਕਾ ਜਿਹਾ ਤੁਸੀਂ ਜਿਹੜਾ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਲਗਾਉਣਾ ਹੈ। ਅੱਖ ਦੇ ਕੋਲੋਂ ਵੀ ਜਿਹੜੀ ਅੱਖ ਤੇ ਜਿਹੜੀ ਪੱਗ ਆ ਉਹ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਉਸ ਨੂੰ ਜਿਹੜਾ ਸ਼ੇਪ ਦੇ ਕੋਲ ਦੱਬ ਦੇਣਾ ਹੈ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਉਸ ਨੂੰ ਜਿਹੜਾ ਤੁਸੀਂ ਨੇ ਸ਼ੇਪ ਦੇ ਕੋਲ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜਿੱਥੋਂ ਵੀ ਤੁਹਾਡਾ ਕਲਗੀ ਲੜ ਜਿਹੜਾ ਬਾਹਰ ਰਹਿੰਦਾ ਹੋਊ, ਤੁਸੀਂ ਨੇ ਉੱਥੋਂ ਚੰਗੀ ਤਰ੍ਹਾਂ ਬਾਜ ਦੀ ਮਦਦ ਨਾਲ ਤੁਸੀਂ ਉਸ ਲੜ ਨੂੰ ਜਿਹੜਾ ਅੰਦਰ ਕਰ ਦੇਣਾ ਹੈ। ਚੰਗੀ ਤਰ੍ਹਾਂ ਜਿਹੜੀ ਤੁਹਾਡੀ ਸ਼ੇਪ ਹੈ ਜਿਹੜੀ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਤੋਂ ਵੀ ਜਿਹੜੀ ਤੁਹਾਡੀ ਸ਼ੇਪ ਆ ਉਹ ਤੁਸੀਂ ਜਿਹੜੀ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਤੁਸੀਂ ਬਾਜ ਦੀ ਮਦਦ ਨਾਲ ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਕਵਰ ਕਰ ਦੇਣਾ ਹੈ। ਕਵਰ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਪਿਛਲਾ ਲੜ ਲਗਾਇਆ, ਦੋਨਾਂ ਸਾਈਡ ਤੋਂ ਫੋਲਡ ਕਰਕੇ ਲੜ ਨੂੰ ਜਿਹੜਾ ਬੈਕ 'ਤੇ ਦੱਬ ਦੇਣਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।